ਇਹ ਦੋਸਤਾਂ ਦੱਸਦੇ ਵੀ ਉਹਦੇ ਹੱਥ ਬਣਿਆ ਤੇ ਮਤਲਬ ਇਹ ਨਹੀਂ ਪਤਾ ਪੱਕਾ ਕਿਸੇ ਦਾ ਵੀ ਸਿਆਣੇ ਰਹਿ ਨਹੀਂ ਗਏ ਕੋਈ ਤੇ ਇਸ ਤਰ੍ਹਾਂ।
ਹੂੰ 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 ਇਹ
ਸ੍ਰੀ ਚੰਦ ਮਾਰਗ ਤਾਦੀ ਹੈ ਕਿ ਸ੍ਰੀ ਚੰਦ ਮਾਰਗ ਦੀ ਸੜਕ ਸਾਫ਼ ਸੁਥਰੀ ਹੋਵੇ, ਸਾਫ਼ ਸੁਥਰੀ ਹੋਵੇ, ਕਿਉਂਕਿ ਪਵਿੱਤਰ ਸਥਾਨ ਹੈ ਇਹ। ਤੇ ਮਾਤਾ ਦਾ ਮੰਦਿਰ, ਇਹ ਤੇ ਸ੍ਰੀ ਚੰਦ ਜੀ ਦਾ ਇਹ ਗੁਰਦੁਆਰਾ ਬਹੁਤ ਇਤਿਹਾਸਕ ਹੈ।
ਤੇ ਜਿਹੜਾ ਸੂਆ ਇਹ ਕਦੋਂ ਗੰਦੇ ਨਾਲੇ ਦਾ ਰੂਪ ਧਾਰ ਗਿਆ? ਇਹ ਇੰਨੀ ਗੰਦਗੀ ਇੱਥੇ ਕਿਸ ਤਰ੍ਹਾਂ ਪੈ ਗਈ? ਇਹ ਇਹ ਕਹਿੰਦੇ ਸੂਆ ਸੀ ਤੇ ਹੁਣ ਇਹ ਗੰਦਾ ਨਾਲਾ ਬਣ ਚੁੱਕਾ।
ਇਹ ਸੂਆ ਸੀ ਦੇ ਸ਼ਾ- ਜਿਹੜੇ ਕਾਰਖਾਨੇ ਆ, ਇਹਨਾਂ ਨੇ ਪਾਣੀ ਪਾ ਪਾ ਕੇ।
ਹੂੰ ਹੂੰ ਅੰਗਰੇਜ਼ ਭਾਰਤ ਵਿੱਚ ਮਸਾਲਿਆਂ ਦਾ ਵਪਾਰ ਕਰਨ ਆਏ ਸੀ। ਉਸ ਤੋਂ ਬਾਅਦ ਉਹਨਾਂ ਨੇ ਭਾਰਤ ਨੂੰ ਰੇਲ ਦਾ ਤੋਹਫਾ ਦਿੱਤਾ ਤੇ ਰੇਲ ਜਦੋਂ ਭਾਰਤ ਵਿੱਚ ਚੱਲੀ ਤਾਂ ਯਾਤਾਯਾਤ ਦੇ ਸਾਧਨ ਖੁੱਲ੍ਹ ਗਏ। ਇੱਕ ਵਿਅਕਤੀ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਜਾਣ ਲੱਗਾ ਤੇ ਭਾਰਤੀਆਂ ਨੂੰ ਮਿਲਿਆ ਰੇਲ ਦਾ ਤੋਹਫਾ। ਅਜਿਹੇ ਹੀ ਇੱਕ ਤੋਹਫੇ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੋ ਕਿ ਭਾਰਤ ਵਾਸਤੇ ਅੰਗਰੇਜ਼ਾਂ ਨੇ ਦਿੱਤਾ ਸੀ। ਇਹ railway ਲਾਈਨ ਜੋ ਕਿ ਬਿਜਲੀ ਘਰ ਨੂੰ ਦਿੱਤੀ ਸੀ। ਇੱਥੇ ਜਿਹੜੇ ਨੇ ਬਿਜਲੀ ਦੇ ਟਰਾਂਸਫਾਰਮ ਤਿਆਰ ਹੁੰਦੇ ਸੀ ਤੇ ਇਹ ਸਪੈਸ਼ਲ ਲਾਈਨ ਜਿਹੜੀ ਏ ਬਣਾਈ ਗਈ ਸੀ, ਜਿਸ ਰਾਹੀਂ ਬਿਜਲੀ ਦਾ ਸਮਾਨ ਜਿਹੜਾ ਏ ਉਸ ਦਾ ਆਦਾਨ ਪ੍ਰਦਾਨ ਕੀਤਾ ਜਾਂਦਾ ਸੀ। ਪਰ ਹੁਣ ਮੌਜੂਦਾ ਤਸਵੀਰਾਂ ਤੁਹਾਨੂੰ ਵਿਖਾ ਦਿੰਦੇ ਹਾਂ ਕਿੰਨੀਆਂ ਤਰਸਯੋਗ ਨੇ। ਉਹ ਜਿਹੜੀ ਸਪੈਸ਼ਲ ਲਾਈਨ ਬਣਾਈ ਸੀ ਕਿ ਬਿਜਲੀ ਦਾ ਸਮਾਨ ਆਇਆ ਕਰੇਗਾ, ਜਾਇਆ ਕਰੇਗਾ, ਹੁਣ ਉੱਥੇ ਕੂੜੇ ਦੇ ਵੱਡੇ ਵੱਡੇ ਢੇਰ ਲੱਗ ਚੁੱਕੇ ਨੇ। ਜਿਹੜਾ ਰੇਲ ਦਾ ਸਮਾਨ ਸੀ ਉਹ ਲੋਕੀ ਚੋਰੀ ਕਰਕੇ ਲੈ ਜਾ ਚੁੱਕੇ ਨੇ। ਜੰਗਾਲ ਖਾਧੀਆਂ ਹੋਈਆਂ ਇਹ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ railway ਦੀਆਂ। ਬੜੀ ਸਪੈਸ਼ਲ ਲਾਈਨ ਜਿਹੜੀ ਹੈ ਵੇਰਕਾ railway ਸਟੇਸ਼ਨ ਤੋਂ ਸਿੱਧਾ ਬਿਜਲੀ ਘਰ ਵਾਸਤੇ ਬਣਾਈ ਹੋਈ ਸੀ ਤੇ ਇਸ ਜਗ੍ਹਾ ਦੀ ਤੁਸੀਂ ਤਸਵੀਰ ਵੇਖ ਸਕਦੇ ਹੋ ਕਿ ਕਿੰਨੀ ਤਰਸਯੋਗ ਹਾਲਾਤ ਬਣੇ ਹੋਏ ਨੇ। ਕੂੜੇ ਦੇ ਵੱਡੇ ਵੱਡੇ ਢੇਰ, ਫੈਕਟਰੀਆਂ ਦੀ ਜਿਹੜੀ ਐਸ਼ ਨਿਕਲਦੀ ਏ ਉਹ ਇੱਥੇ ਲਿਆ ਕੇ ਫੈਕਟਰੀਆਂ ਵਾਲੇ ਸੁੱਟ ਦਿੰਦੇ ਨੇ। ਜ਼ਹਿਰੀਲਾ ਜਿਹੜਾ ਫੈਕਟਰੀਆਂ ਦਾ ਪਾਣੀ ਹੈ ਉਹ ਵੀ ਇਸ ਗੰਦੇ ਨਾਲੇ ਵਿੱਚ ਜਿਹੜਾ ਸੁੱਟਿਆ ਗਿਆ ਏ। ਬੜੀ ਹੀ ਮੰਦਭਾਗੀ ਘਟਨਾ ਜਿਹੜੀ ਇੱਥੇ ਵਾਪਰ ਰਹੀ ਹੈ, ਬਿਮਾਰੀਆਂ ਫੈਲ ਰਹੀਆਂ ਨੇ, ਮੱਛਰ ਪੈਦਾ ਹੋ ਰਿਹਾ ਹੈ। ਸੋ ਅੱਗੇ ਚੱਲਦੇ ਹਾਂ, ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਅੰਗਰੇਜ਼ਾਂ ਨੇ ਤੋਹਫਾ ਦਿੱਤਾ ਸੀ ਭਾਰਤ ਨੂੰ ਰੇਲ ਦਾ, ਉਹ ਹੁਣ ਜੰਗਾਲ ਖਾ ਚੁੱਕਾ ਹੈ ਤੇ ਲਾਗੇ ਦੇ ਜਿਹੜੇ ਲੋਕ ਨੇ ਉਹ ਵੀ ਇਸ ਬਾਰੇ ਜਿਹੜਾ ਇਹ ਪ੍ਰਸ਼ਾਸਨ ਨੂੰ ਕਹਿੰਦੇ ਰਹਿੰਦੇ ਨੇ ਕਿ ਸਾਡਾ ਬਚਾਅ ਕੀਤਾ ਜਾਵੇ, ਜਿਹੜਾ ਇੱਥੇ ਬਿਮਾਰੀਆਂ ਪੈਦਾ ਹੋ ਰਹੀਆਂ ਨੇ, ਮੱਛਰ ਪੈਦਾ ਹੋ ਰਹੇ ਨੇ, ਕੂੜੇ ਦੇ ਵੱਡੇ ਵੱਡੇ ਢੇਰ ਲੱਗ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਨੇ ਤਰਸਯੋਗ ਹਾਲਾਤ ਇਸ ਇਲਾਕੇ ਦੇ ਬਣੇ ਹੋਏ ਨੇ। ਮੱਛਰ, ਬਿਮਾਰੀਆਂ, ਕੂੜੇ ਦੇ ਵੱਡੇ ਵੱਡੇ ਢੇਰ, ਜਿਹੜਾ ਪ੍ਰਦੂਸ਼ਣ ਇੱਥੇ ਫੈਲਿਆ ਹੋਇਆ ਹੈ ਤੇ ਲਾਗੇ ਜਿਹੜੇ ਇਹ ਘਰ ਨੇ, ਇਲਾਕਾ ਨਿਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇੱਥੇ ਇੱਕ ਬਜ਼ੁਰਗ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪਾਪਾ ਜੀ, ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ?
ਮੇਰਾ ਨਾਮ ਗਿਆਨ ਸਿੰਘ ਹੈ।
ਅੱਛਾ ਜੀ, ਕਿੰਨੇ ਚਿਰ ਤੋਂ ਰਹਿ ਰਹੇ ਤੁਸੀਂ ਇੱਥੇ?
ਅਸੀਂ ਇੱਥੇ ਕੋਈ ਤਕਰੀਬਨ ਪੰਜਾਹ ਪਚਵੰਜਾ ਸਾਲ ਤੋਂ ਵੀ।
ਠੀਕ ਹੈ। ਪਾਪਾ ਜੀ, ਜਿਹੜੀ ਇਹ railway ਲਾਈਨ ਹੈ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓਗੇ? ਕਦੋਂ ਇਹ ਬਣੀ, ਕਿਸ ਵਾਸਤੇ ਬਣੀ?
ਇਹ ਜਦੋਂ ਬਿਜਲੀ ਘਰ ਬਣਿਆ ਨਾ, ਇਹ ਵੇਖਿਆ ਉਦੋਂ ਜੋ ਬਣਨ ਲੱਗਾ, ਉਦੋਂ ਛੇ ਮਹੀਨੇ ਪਹਿਲਾਂ ਹੀ ਬਣਾਈ ਆ।
ਜੀ, ਅੱਛਾ ਜੀ।
ਉਹਦਾ ਸਮਾਨ ਲਿਆਉਣ ਵਾਸਤੇ ਸਟੇਸ਼ਨ ਤੋਂ, ਵੇਰਕੇ ਤੋਂ।
ਹਾਂ ਅੱਛਾ ਜੀ।
ਇਹ ਇਸ ਕਰਕੇ ਬਣੀ।
ਤੇ ਤੁਸੀਂ ਵੇਖਿਆ ਇਹ ਇਹ ਲਾਈਨ ਨੂੰ ਚੱਲਦਿਆਂ ਵੇਖਿਆ, ਸਮਾਨ ਆਉਂਦਾ ਜਾਂਦਾ ਵੇਖਿਆ ਤੁਸੀਂ?
ਨਹੀਂ ਜੀ, ਉਦੋਂ ਬਿਜਲੀ ਘਰ ਬਣ ਚੁੱਕਿਆ ਸੀ।
ਅੱਛਾ।
ਜਦੋਂ ਅਸੀਂ ਆਏ, ਉਦੋਂ ਬਣ ਚੁੱਕਿਆ ਸੀ ਬਿਜਲੀ ਘਰ।
ਠੀਕ ਹੈ। ਠੀਕ ਹੈ।
ਹਾਂ।
ਤੁਸੀਂ ਕਿਸੇ ਕੋ ਸੁਣਿਆ ਹੋਵੇ, ਕਿਸੇ ਵੱਡੇ ਕੋ, ਕਿ ਇਹ ਇਹ ਲਾਈਨ ਚੱਲਦੀ ਹੁੰਦੀ ਸੀ, ਸਮਾਨ ਇੱਥੇ ਆਉਂਦਾ ਜਾਂਦਾ ਸੀ?
ਇਹ ਦੋਸਤਾਂ ਦੱਸਦੇ ਵੀ ਉਹਦੇ ਹੱਥ ਬਣਿਆ।
ਹੂੰ ਹੂੰ
ਤੇ ਮਤਲਬ ਇਹ ਨਹੀਂ ਪਤਾ ਪੱਕਾ ਕਿਸੇ ਦਾ ਵੀ ਸਿਆਣੇ ਰਹਿ ਨਹੀਂ ਗਏ ਕੋਈ।
ਹੂੰ। ਇਹ ਇਹ ਜਿਹੜਾ ਸੂਆ, ਇਹ ਕਦੋਂ ਗੰਦੇ ਨਾਲੇ ਦਾ ਰੂਪ ਧਾਰ ਗਿਆ?
ਤੇ ਇਸ ਤਰ੍ਹਾਂ।
ਇਹ ਕਿ- ਇੰਨੀ ਗੰਦਗੀ ਇੱਥੇ ਕਿਸ ਤਰ੍ਹਾਂ ਪੈ ਗਈ? ਇਹ ਇਹ ਕਹਿੰਦੇ ਸੂਆ ਸੀ ਤੇ ਹੁਣ ਇਹ ਗੰਦਾ ਨਾਲਾ ਬਣ ਚੁੱਕਾ।
ਇਹ ਸੂਆ ਸੀ ਦੇ ਸ਼ਾ- ਜਿਹੜੇ ਕਾਰਖਾਨੇ ਆ, ਇਹਨਾਂ ਨੇ ਪਾਣੀ ਪਾ ਪਾ ਕੇ ਉਹ ਅਠਾਸੀ ਫੁੱਟੀ ਸੜਕ ਆ, ਉਧਰ ਨੂੰ ਜਾਂਦਾ ਸੀ।
ਹੂੰ ਹੂੰ ਹਾਂਜੀ। ਹਾਂ।
ਉਹ ਵੀ ਅਸੀਂ ਰੋਕਣ ਵਾਸਤੇ ਬੜੀ ਵਾਰ ਆਏ ਇੱਥੇ।
ਅੱਛਾ।
ਤੇ ਇਹ ਮਤਲਬ ਹਟਦਾ ਨੀ ਗਾ। ਉਹ ਅਫਸਰਾਂ ਨਾਲ ਰਲੇ ਆ, ਅਮ ਕਿਰਾਏਦਾਰ ਇੱਕ ਕਾਰਖਾਨੇ ਵਾਲੇ, ਬਸ ਉਹ ਚਲਾਉਂਦੇ ਰਹੇ ਆ।
ਹੂੰ ਅੱਛਾ। ਤੇ ਕੋਈ ਮੰਤਰੀ, ਕੋਈ ਐਮਐਲਏ, ਕੋਈ ਨਹੀਂ ਇੱਥੇ ਆ ਕੇ ਸਾਰ ਲੈਂਦਾ ਕਿ ਕਿਸ ਤਰ੍ਹਾਂ ਬਿਮਾਰੀਆਂ ਫੈਲ ਰਹੀਆਂ ਨੇ, ਮੱਛਰ ਆ, ਕਿੰਨਾ ਪ੍ਰਦੂਸ਼ਣ ਆ?
ਕੋਈ ਨਹੀਂ ਜੀ, ਵੱਡਿਆਂ ਦੇ ਕੰਮ ਹੈ ਸਾਰੇ, ਉਹ ਹੀ ਸੰਭਾਲ ਲੈਂਦੇ ਆ।
ਹੂੰ।
ਕੋਈ ਨਹੀਂ ਆਣ ਕੇ ਤੇ ਇੱਥੇ ਆਣ ਕੇ ਇਹ ਨਹੀਂ।
ਪਾਪਾ ਜੀ, ਇਹ ਵਾਰਡ ਨੰਬਰ ਕਿੰਨੀ ਪੈਂਦੀ ਹੈ? ਕਿਉਂਕਿ ਕੌਂਸਲਰ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਨੇ, ਕੌਂਸਲਰ ਨੂੰ ਤੇ ਚਾਹੀਦਾ ਹੁਣ ਆਪਣੇ ਇਲਾਕਾ ਨਿਵਾਸੀਆਂ ਦੀ ਆ ਕੇ ਸਾਰ ਲਵੇ।
ਇਹ ਮੈਨੂੰ ਪਤਾ ਨਹੀਂ ਜੇ ਇਸ ਵਾਰ ਦਾ, ਕਿਉਂਕਿ ਮੈਂ ਲੱਤਾਂ ਤੋਂ ਚਾਲੂ ਨਹੀਂ ਗਾ, ਮੈਂ ਤੁਰਿਆ ਨਹੀਂ ਜਾਂਦਾ।
ਹਾਂ। ਅੱਛਾ।
ਮੈਂ ਕਿਤੇ ਗਿਆ ਨਹੀਂ, ਤੇ ਇਸ ਕਰਕੇ ਮੈਨੂੰ ਕਿਹਾ ਕਿ ਇਹਨਾਂ ਨੂੰ ਪਤਾ ਹੋਊਗਾ ਵਾਰਡ ਦਾ।
ਹੂੰ ਹਾਂ, ਤੁਸੀਂ ਮੰਗ ਕਰਦੇ ਹੋ ਕਿ ਇਹਦੀ ਸਾਫ਼ ਸਫਾਈ ਹੋਣੀ ਚਾਹੀਦੀ ਹੈ ਨਾਲੇ ਦੀ?
ਅਸੀਂ ਤੇ ਕਹਿੰਦੇ ਆ ਵੀ ਬ- ਬੜੇ ਚਿਰ ਦੇ ਇੱਥੇ ਆਣ ਕੇ ਬੈਠੇ ਆ।
ਹੂੰ
ਜਦੋਂ ਆਹ ਸੜਕ ਜੀ ਬਣਨ ਲੱਗੀ, ਉਦੋਂ ਅਸੀਂ ਆਖਿਆ ਵੀ ਉਹ ਬਣ ਜੂ, ਬਣ ਜੂ।
ਹੂੰ ਹੂੰ
ਉਹ ਬਣਦਾ ਨਹੀਂ। ਲੋਕੀ ਗੰਦ ਸੁੱਟ ਸੁੱਟ ਕੇ ਸਗੋਂ ਸਾਡੀ ਜੀਣਾ ਹਰਾਮ ਕੀਤਾ ਇੱਥੇ।
ਬਿਲਕੁਲ ਜੀ। ਸੋ ਇਹ ਤਸਵੀਰਾਂ ਤੁਸੀਂ ਵੇਖਿਆ ਕਿ ਇਲਾਕਾ ਨਿਵਾਸੀ ਕਿਸ ਤਰ੍ਹਾਂ ਜਿਹੜੇ ਨੇ ਕਹਿ ਰਹੇ ਨੇ ਕਿ ਇਸ ਇਲਾਕੇ ਦੀ ਸਫਾਈ ਹੋਣੀ ਚਾਹੀਦੀ ਹੈ। ਭੈਣ ਜੀ, ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੌਰ ਹੈ ਤੇ ਮੈਂ ਇਸੇ ਇਹਦੇ ਇਲਾਕੇ 'ਚ ਰਹਿ ਰਹੀ ਹਾਂ।
ਅੱਛਾ ਜੀ। ਜੀ।
ਇੱਥੇ ਬਹੁਤ ਗੰਦਗੀ ਪੈ ਰਹੀ ਹੈ। ਇੱਥੇ ਮੈਂ ਕਿਹਾ ਵੀ ਲੋਕਾਂ ਨੂੰ ਵੀ ਤੁਸੀਂ ਗੰਦ ਨਾ ਸੁੱਟੋ, ਪਰ ਲੋਕ ਨਹੀਂ ਮੰਨਦੇ, ਨਾ ਪਬਲਿਕ ਸੁਣਦੀ ਆ ਨਾ ਕੋਈ। ਇੱਥੇ ਕੀ ਇੱਕ ਸ੍ਰੀ ਮਾਨ ਸ੍ਰੀ ਚੰਦ ਮਾਰਗ ਕਹਿ ਕਹਿ ਰਹੇ ਨੇ। ਸ੍ਰੀ ਚੰਦ ਮਾਰਗ ਤਦ ਹੀ ਹੈ ਕਿ ਸ੍ਰੀ ਚੰਦ ਮਾਰਗ ਦੀ ਸੜਕ ਸਾਫ਼ ਸੁਥਰੀ ਹੋਵੇ, ਸਾਫ਼ ਸੁਥਰੀ ਹੋਵੇ, ਕਿਉਂਕਿ ਪਵਿੱਤਰ ਸਥਾਨ ਹੈ ਇਹ ਤੇ ਮਾਤਾ ਦਾ ਮੰਦਿਰ, ਇਹ ਤੇ ਸ੍ਰੀ ਚੰਦ ਜੀ ਦਾ ਇਹ ਗੁਰਦੁਆਰਾ ਬਹੁਤ ਇਤਿਹਾਸਕ ਹੈ, ਜੋ ਕਿ ਸੰਗਤਾਂ ਵੀ ਜਾਂਦੀਆਂ ਹੁੰਦੀਆਂ ਨੇ।
ਹੂੰ ਹੂੰ ਹੂੰ
ਤੇ ਪਰ ਇੱਥੇ ਲੋਕਾਂ ਨੇ ਬਹੁਤ ਗੰਦਗੀ ਪਾਈ ਹੋਈ ਆ। ਇੱਥੇ ਗੱਡੀਆਂ ਵੀ ਆ ਰਹੀਆਂ ਨੇ, ਗੱਡੀਆਂ 'ਚ ਕੂੜਾ ਨਹੀਂ ਦੇ ਰਿਹਾ, ਪਰ ਇੱਥੇ ਜਿਹੜਾ ਆਉਂਦਾ ਇੱਥੇ ਸੁੱਟ ਜਾਂਦਾ। ਜਿਹੜਾ ਆਉਂਦਾ, ਜੇ ਕਹੀਏ ਤੇ ਲੜਦੇ ਨੇ। ਤਾਂ ਆਪਾਂ ਫਿਰ ਚੁੱਪ ਕਰ ਜਾਂਦੇ ਹਾਂ ਕਿਉਂਕਿ ਗੰਦਗੀ ਬਹੁਤ ਵੱਧ ਗਈ ਆ ਕਿ ਮੱਛਰ ਪੈਦਾ ਹੁੰਦਾ ਹੈ ਤੇ ਕਿ ਬਿਮਾਰੀਆਂ ਲੱਗ ਰਹੀਆਂ ਨੇ ਬਹੁਤ ਜ਼ਿਆਦੀਆਂ।
ਕੋਈ ਕੌਂਸਲਰ, ਕੋਈ ਮੰਤਰੀ ਆ ਕੇ ਪਹੁੰਚ ਨਹੀਂ?
ਕੋਈ ਨਹੀਂ, ਕੋਈ ਨਹੀਂ ਸਾਰ ਪੁੱਛਦਾ। ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਆਉਂਦੇ ਨੇ, ਉਦੋਂ ਕਹਿੰਦੇ ਨੇ ਸਾਨੂੰ ਵੋਟਾਂ ਪਾਓ, ਪਰ ਕੋਈ ਵੋਟਾਂ ਤੇ ਕੀ ਮਤਲਬ, ਸਾਨੂੰ ਤਾਂ ਕੋਈ ਸਾਨੂੰ ਕੋਈ ਹੱਲ ਹੋਵੇ, ਸਾਡਾ ਕੋਈ ਸੁਣਿਆ ਜਾਵੇ, ਫੇਰ ਹੀ ਅਸੀਂ ਵੋਟਾਂ ਦਈਏ। ਅਸੀਂ ਵੋਟਾਂ ਦੇਣ ਨੂੰ ਤਿਆਰ ਹਾਂ। ਅਸੀਂ ਇਸ ਕਰਕੇ ਅਸੀਂ ਕਹਿੰਦੇ ਵੀ ਸਾਡਾ ਕੋਈ ਇਲਾਕਾ ਸੁਧਾਰਿਆ ਜਾਵੇ, ਇਸ ਕਰਕੇ।
ਸੋ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਇਲਾਕਾ ਨਿਵਾਸੀ ਜਿਹੜੇ ਨੇ ਉਹ ਬੜੇ ਦੁਖੀ ਨੇ ਇਸ ਗੰਦੇ ਨਾਲੇ ਤੋਂ, ਇਸ ਪ੍ਰਦੂਸ਼ਣ ਤੋਂ। ਤੇ ਕਦੇ railway ਲਾਈਨ ਜਿਹੜੀ ਚੱਲਦੀ ਸੀ ਤਾਂ ਬੜੀ ਇਲਾਕਾ ਨਿਵਾਸੀਆਂ ਨੂੰ ਖੁਸ਼ੀ ਸੀ ਕਿ ਵਪਾਰ ਚੱਲ ਰਿਹਾ ਹੈ, ਬਿਜਲੀ ਦਾ ਸਮਾਨ ਆ ਜਾ ਰਹੇ ਨੇ, ਲੇਕਿਨ ਹੁਣ ਜਿਹੜੇ ਨੇ ਤਰਸਯੋਗ ਹਾਲਾਤ ਬਣੇ ਹੋਏ ਨੇ। ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਕਿ ਬੜਾ ਲੰਬਾ ਜਿਹੜਾ ਨਾਲਾ ਹੈ, ਜਿੱਥੋਂ ਜਿੱਥੋਂ ਵੀ ਲੰਘਦਾ ਹੈ ਉੱਥੋਂ ਬਦਬੂ ਤੇ ਜਿਹੜਾ ਪ੍ਰਦੂਸ਼ਣ ਫੈਲਾਉਂਦਾ ਹੋਇਆ ਜਾਂਦਾ ਹੈ। ਸੋ ਤੁਹਾਡੀ ਇਸ ਕਹਾਣੀ ਬਾਰੇ ਕੀ ਰਾਏ ਹੈ? ਕੀ ਸੋਚਦੇ ਹੋ ਤੁਸੀਂ, ਇਸ ਤਰ੍ਹਾਂ ਦੇ ਜਿਹੜੇ ਗੰਦੇ ਨਾਲੇ ਨੇ ਉਹਨਾਂ ਨੂੰ ਸਾਫ਼ ਕੀਤਾ ਜਾਣਾ ਚਾਹੀਦਾ ਹੈ? ਕਿਉਂਕਿ ਮੰਗਾਂ ਤਾਂ ਵੱਡੀਆਂ ਵੱਡੀਆਂ ਹੁੰਦੀਆਂ ਨੇ ਕਿ ਬੁੱਢੇ ਨਾਲੇ ਨੂੰ ਸਾਫ਼ ਕੀਤਾ ਜਾਣਾ ਚਾਹੀਦਾ ਹੈ, ਜਿਹੜੀ ਤੁੰਗ ਟਾਪ ਡਰੇਨ ਹੈ ਉਹਨੂੰ ਸਾਫ਼ ਕੀਤਾ ਜਾਣਾ, ਪਰ ਅਜਿਹੇ ਨਾਲੇ ਜਿਹੜੇ ਨੇ ਉਹ ਤੋਂ ਵੱਧ ਪ੍ਰਦੂਸ਼ਣ ਕਰਦੇ ਨੇ। ਸੋ ਇਹ ਤਸਵੀਰਾਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਸੀ ਸੁਰਜੀਤ ਸਿੰਘ, ਅੰਮ੍ਰਿਤਸਰ।